ਹਾਂਜੀ ਦੋਸਤੋ, ਆਪਾਂ ਕੱਢਦੇ ਹਾਂ ਕੱਖ ਤੇ ਆ ਮੋਟੀ ਮੋਟੀ ਉੱਠ ਸਿੱਟ ਹੱਥ ਨਾਲ ਹੀ ਪੱਟ ਦਿੰਦੇ ਆ ਤਾਂ। ਲਓ ਜੀ, ਤੇ ਨਾਲੇ ਕੱਖ ਨਿਕਲ ਜਾਣਗੇ ਬਹਾਨੇ ਨਾਲ, ਨਾਲੇ ਆਪਾਂ ਤੁਹਾਨੂੰ ਦਿਖਾਵਾਂਗੇ ਨਾਲ ਦੇ ਨਾਲ।
ਖੁਰ
ਗਿੱਲਾ ਬਹੁਤ ਹੈ।
ਖੁਰਪੀ ਲਿਆਦਾ ਨਹੀਂ ਆ?
ਹੈਂ?
ਖੁਰਪੀ ਜਾਂ ਦਾਤੀ?
ਨਾ ਨਾ, ਇਹ ਤਾਂ ਹੱਥੋਂ ਨਹੀਂ ਪੱਟੇ ਜਾਣਗੇ, ਗਿੱਲਾ ਹੀ ਹੈ।
ਅੱਛਾ, ਦੋ ਲਾਇਆ ਕਰੋ ਘੰਟਾ ਦੋ ਘੰਟੇ ਰੋਜ਼।
ਹੋਰ ਹੱਥੋਂ ਤੜਕੇ ਕਰਕੇ ਨਾ ਆਪਦੇ ਹੱਥਾਂ ਨਾਲ ਹੀ ਪੱ- ਪੱਟੇ ਜਾਂਦੇ, ਤਾਂ ਪੋਲਾ ਹੀ ਆ ਕੰਮ।
ਹੂੰ। ਗਿੱਲੀ ਐ।
ਗਿੱਲੀ ਆ, ਪੋਲੇ ਆ ਕੀ ਪਾਣੀ ਲੱਗਿਆ ਹੋਇਆ ਨਾ।
ਹੂੰ।
ਇਹ ਉੱਠ ਸਿੱਟ ਜੀ ਵਾਲੀ ਹੁੰਦੀ ਹੈਗੀ, ਹੋਰ ਤਾਂ ਕੱਖ ਇੱਥੇ ਨਹੀਂ ਹੁੰਦੇ।
ਮਤਲਬ ਅੱਜ ਹੀ ਰਮਾਇਆ ਇਹ।
ਅੱਜ ਤੜਕੀ ਰਮਾਇਆ ਮੈਨੂੰ ਲੱਗਦਾ।
ਹੂੰ।
ਹਮ, ਇਹਦਾ ਕੁਛ ਨਹੀਂ ਹੁੰਦਾ ਤਾਂ ਐਂ ਪੱਟੇ ਜਾਣਗੇ, ਪੋਲਾ ਹੀ ਆ ਕੰਮ ਨਾ।
ਹੂੰ।
ਫੇਰ ਬਾਹਲਾ ਹੋ ਜਾਂਦਾ ਕੰਮ, ਫੇਰ ਵੱਡਾ ਹੋ ਜਾਂਦਾ ਕੰਮ, ਫੇਰ ਔਖਾ ਹੋ ਜਾਂਦਾ ਕੱਢਣੇ ਇਹ ਬਾਹਲੇ ਵਧ ਜਾਣ। ਆ ਦੇਖ ਤਾਂ ਐਂ ਐਂ ਆ ਜਾਂਦੇ ਐ ਰੂੰ ਵਰਗਾ ਦਾ ਪੋਲਾ ਪਿਆ।
ਹੂੰ।
ਬਾਕੀ ਰੇਹ ਵਾਲਾ ਥਾਂ ਆ ਇੱਥੇ, ਰੂੜੀ ਸੀ ਪਹਿਲਾਂ ਆਪਣੀ। ਲਓ ਜੀ, ਆ ਦੋ ਕਿਆਰੀਆਂ ਐ ਤਾਂ ਕੱਢਤੀਆਂ, ਉਹਨਾਂ ਨੂੰ ਸਿਰੇ ਤੋਂ ਹੀ ਲੱਗਾਂਗੇ, ਹੱਥਾਂ ਨਾਲ ਹੀ ਪੱਟਾਂਗੇ ਕਾਹਲੀ ਕਾਹਲੀ ਨਾਲ। ਕੱਲ ਤੋਂ ਵੀ ਲਾਇਆ ਕਰਾਂਗੇ ਤੜਕੇ ਹੱਥ ਨੇ, ਦੋ ਦੋ ਘੰਟਾ ਘੰਟਾ ਲਾਤਾ,
ਫਰਕ ਪੈ ਜਾਂਦਾ ਇੰਨੇ ਨਾਲ ਹੀ।
ਇਹਨਾਂ ਨਾਲ ਫਰਕ ਫਰਕ ਪੈ ਜਾਂਦਾ, ਨਿਕਲ ਜਾਣਗੇ ਸਾਰੇ। ਜਦੋਂ ਫਸਲ ਬੀਜ ਤੇ ਪੈਸੇ ਲਾਏ ਨੇ, ਬੀਜੀ ਹੈ ਚੀਜ਼, ਫਿਰ ਸਮਾਈ ਵੀ ਕਰਨੀ ਪੈਂਦੀ ਹੈ।
ਮਹਿੰਗੇ ਵੀ ਬਾਹਲਾ ਵੀ।
ਹਾਂ, ਮਹਿੰਗਾ ਹੀ ਬਾਹਲਾ ਹੈ।
ਮਹਿੰਗਾ ਵੀ ਬਹੁਤ ਦਿੰਦੇ ਨੇ ਹਾਈਬ੍ਰਿਡ ਵੀ ਸਾਰੇ।
ਸਾਰੇ ਹਾਈਬ੍ਰਿਡ ਬੀਜ ਨੇ, ਪੰਜ ਕਿਤੇ ਕਰਦੇ।
ਹੂੰ।
ਲਓ ਜੀ, ਆਹ ਦੇਖੋ ਐਂ ਉੱਠ ਸੱਟ ਆਉਂਦੀ ਆ। ਉਹ ਦੇਖ ਸਾਰੇ ਵੱਧ ਹੈ, ਲਵੇ ਲਾਉਣੇ ਲਾਏ ਇਹਦੇ ਉਹ
ਉਹ ਲਾਤੀ ਅੱਗ ਕਿਸੇ ਨੇ।
ਅੱਗਾਂ ਵੀ ਲਾਉਣੀ ਹੱਥ ਨੇ ਤੜਕੇ।
ਧੂੰਆਂ ਜਿਹਾ ਲੱਗਦਾ ਹੈਗਾ।
ਉਹ ਅੱਗ ਵੈਸੇ ਲੱਗੂ ਘੱਟ ਐਤਕੀ,
ਹੂੰ।
ਸਾਰੇ ਮਹਿਕਮਿਆਂ ਦੇ ਅਫਸਰ ਖਿੱਚੇ ਹੋਏ ਨੇ ਗੌਰਮੈਂਟ ਨੇ।
ਸਾਰਿਆਂ ਨੂੰ ਔਖਾ ਹੈ, ਜੱਟ ਵੀ ਕੀ ਕਰਨਗੇ ਵਿਚਾਰੇ।
ਨਾ ਹੁਣ ਇਹਦਾ ਕੋਈ ਹੱਲ ਹੈ।
ਇੱਕੇ ਹੁੰਦਾ
ਬਾਕੀ ਫੈਕਟਰੀਆਂ ਵਾਲੇ ਨਾਲੋਂ ਹਟ ਗਏ ਨਾ ਉਹ ਲਵੇ ਲਾਉਣੇ ਠੀਕ ਹੈ ਇੱਕ ਫੈਕਟਰੀਆਂ ਵਾਲੇ ਨਾ ਲੈ ਚੱਕਣੋਂ ਹਟ ਗਏ, ਇਕੱਠਾ ਲੈਣੋਂ ਹਟ ਗਏ, ਮਸ਼ੀਨਾਂ ਵਾਲੇ ਬੁਲਾ ਕੇ ਕੀ ਕਰਨਗੇ ਵਿਚਾਰੇ।
ਇੱਕੇ ਹੁੰਦਾ ਬਾਹਲਾ। ਹਨਾ, ਇੱਕੇ ਹੁੰਦਾ। ਹੂੰ।
ਮਸ਼ੀਨਾਂ ਤਾਂ ਆਪਣੇ ਪਿੰਡ ਦੋ ਨੇ, ਲੈ ਘੱਟੋ ਘੱਟ ਬੁਰਜ ਢਿੱਲਵਾਂ ਤਾਂ ਮੈਨੂੰ ਦਸ ਬਾਰਾਂ ਹੋਣਗੀਆਂ।
ਇਹ ਇਹ ਉਹ ਹੈ, ਇਹਦਾ ਹੁੰਦਾ ਹੀ ਬਾਹਲਾ ਹੈ।
ਕੀ ਹੋਰ ਇਹਨਾਂ ਕੂੜ ਕਬਾੜ ਵੱਧ ਹੋਣ ਕਰਕੇ ਫਿਰ ਲੋਟ ਵੀ ਨਹੀਂ ਆਉਂਦਾ ਕਿਸੇ ਲੋਟ।
ਕੂੜ ਕਬਾੜ ਜਾਂ ਕਣਕ ਦਾ ਤਾਂ ਕਣਕ ਦਾ ਤਾਂ ਘੱਟ ਹੁੰਦਾ।
ਕਣਕ ਇਹ ਤਾਂ ਚੱਲ ਜਾਂਦਾ, ਉਹ ਤਾਂ ਟਾਈਮ ਵੀ ਖੁੱਲ੍ਹਾ ਹੁੰਦਾ ਨਾ।
ਹੂੰ।
ਲਓ ਕੱਢਦੀ ਆਪਾਂ ਕਿਹੜਾ ਫਿਰ ਜਿਹੜੀਆਂ ਵੱਟਾਂ ਤੇ ਹੈ ਹੀ ਨਹੀਂ ਸਮਾਨ, ਤੇ ਲਿਆ ਕੇ ਕੱਲ੍ਹ ਨੂੰ ਹੋਰ ਲਾ ਦਾਂਗੇ ਮਿਰਚਾਂ ਮੁਰਚਾਂ।
ਆਪਣੇ ਤਾਂ ਹੁਣ ਇੱਕ ਮਹੀਨਾ ਪੂਰੀ ਰੌਣਕ ਰਹੂਗੀ।
ਉਹ ਜ਼ਿਮੀਂਦਾਰਾਂ।
ਕੋਲੇ ਆਹੀ
ਦਿਨ ਦਿਨ ਰਾ
ਜ਼ਿਮੀਂਦਾਰਾਂ ਕੋਲੇ ਆਹੀ ਆ, ਦੋ ਰੁਪਈਏ ਆਉਣ ਦੀ ਆਸ ਹੁੰਦੀ ਹੈ।
ਹੂੰ ਬਾਕੀ ਦਿਨ।
ਝਾੜ ਐਤਕੀ ਘੱਟ ਰਿਹਾ ਕਹਿੰਦੇ ਜੀਰੀ ਦਾ, ਬਾਕੀ ਦੱਸਣਗੇ ਆਪਣੇ ਯਾਰ ਦੋਸਤ ਵੀ ਕਿਵੇਂ ਆ ਝਾੜ ਝੂੜ ਕਿੰਨਾ ਕਿੱਧਰੋਂ ਕਿੱਧਰੀ।
ਹੂੰ।
ਸਾਡੇ ਤਾਂ ਐਤਕੀ ਘੱਟ ਰਿਹਾ, ਪਰ ਨਾ ਪੰਜ ਚਾਰ ਮਣ ਦਾ ਫਰਕ ਤਾਂ ਹੈਗਾ ਹੀ ਹੈਗਾ ਆ, ਪੰਦਰਾਂ ਮਣ ਦਾ ਫਰਕ ਦੱਸੀ ਜਾਂਦੇ ਪਿਛਲੇ ਸਾਲ ਦੇ ਮੁਕਾਬਲੇ। ਇਹ ਸਾਰਾ ਗਰਮੀ ਦਾ ਕਾਰਨ ਹੈ। ਆਹ ਲਓ ਜੀ, ਪੱਟ ਦਿੰਨੇ ਆਪਾਂ, ਗੰਨਾ ਪੱਟਿਆ ਗਿਆ, ਬਾਕੀ ਕੱਲ ਨੂੰ ਦੇਖਾਂਗੇ। ਹਜੇ ਤਾਂ ਕੁਛ ਵੀ ਨਹੀਂ, ਪੋਲਾ ਹੀ ਆ ਕੰਮ ਤਾਂ, ਬਰੀਕ ਵਾਲੀ ਹੈ ਨਾ, ਖੁਰਪੀ ਵਾਲਾ ਕੰਮ ਹੈ ਨਹੀਂ ਇਹ, ਗਿੱਲਾ ਹਲੇ।
ਆ ਕਿੰਨੂ ਵੀ ਵਧੀਆ ਚੱਲ ਪਿਆ ਓਏ।
ਹੈਂ,
ਕਿੰਨੂ।
ਤੈਨੂੰ ਕੱਢਣ ਲੱਗ ਗਿਆ ਪੱਤੇ।
ਹੂੰ।
ਹਾਈਬ੍ਰਿਡ ਹੈ ਵੀ, ਹੁਣ ਤਾਂ ਸਾਰੇ ਬੀਜ ਹਾਈਬ੍ਰਿਡ ਹੋ ਗਏ। ਕਿੰਨਾ ਹੋ ਗਿਆ? ਉਹ
ਚਾਰ।
ਆ ਮਸ਼ੀਨ ਚੱਲਦੀ ਇੱਧਰ,
ਹੂੰ ਦਿਸ ਨਹੀਂ ਰਹੀ।
ਪਰੇ ਚੱਲਦੀ ਉਹ, ਇੱਧਰ ਦਿਖਾ ਦੇ।
ਦੀਂਦਾ ਨਹੀਂ, ਉਹ ਪਰੇ ਪਰੇ ਹੋਣੀ ਕਿਤੇ।
ਲਓ ਜੀ, ਬਾਕੀ ਦੇਖਾਂਗੇ ਉੱਧਰ ਵੱਧਦਾ ਫਿਰ ਉੱਧਰ ਬੰਦਾ ਵੀ ਲੈ ਲਾਂਗੇ ਇੱਕ ਅੱਧਾ ਨਾਲ ਕੋਈ। ਉਹ ਤਾਂ ਆਪ ਨੂੰ ਵੀ ਕੀ ਲੱਗਦਾ, ਇਹ ਘੰਟਾ ਘੰਟਾ ਲਾ ਦੇ ਹੱਥ ਦਾ ਲੱਗਿਆ ਤਾਂ ਲੱਗਿਆ ਤਾਂ ਕੀੜਾ ਨਹੀਂ ਮਾਣ ਹੁੰਦਾ, ਪਤਾ ਕਿੰਨਾ ਮਰਜ਼ੀ ਕੰਮ ਕਰ ਲੇ। ਹੁਣ ਹੈਗਾ ਟਾਈਮ ਆਪਣੇ ਕੋਲੇ, ਫਿਰ ਜੀਰੀਆਂ ਜੂਰੀਆਂ ਦਾ ਹੋ ਜੂ, ਔਖਾ ਹੋ ਜੂਗਾ। ਦੇਖਦੇ ਜਿੰਨਾ ਕਿ ਨਿਕਲਿਆ ਕੱਢਾਂਗੇ। ਸਮਝ ਹੂੰ ਸਮਝ
ਹੂੰ ਦਸ ਰਹਿੰਦੇ ਨੇ।
ਚਲੋ ਆ ਇੰਨਾ ਇੰਨਾ ਖਿੱਚਤਾ, ਹੁਣ ਸਾਰਾ ਹੋ ਜੂ, ਬਣ ਜੂ ਵਧੀਆ।
ਹੂੰ।
ਗਿੱਲਾ ਵੱਧਾ ਥੋੜਾ ਜਿਹਾ ਪੱਥਾਂ ਤੜਕ ਬੱਤ ਹੋ ਜੂ ਕੱਲ ਨੂੰ, ਗਿੱਲੇ 'ਚ ਪੱਟੇ ਨਹੀਂ ਜਾਂਦੇ ਨਹੀਂ ਸੀ ਨਾ।
ਹੂੰ। ਪੰਜ ਦਸ। ਪੰਜ ਦਸ।
ਹੂੰ ਆਦਾ ਖੱਬਲ ਜਦ ਉੱਤੇ ਹੀ ਪਿਆ ਹੁੰਦਾ ਇਹ ਖੱਬਲ ਵੀ ਅੱਜ ਕੱਲ ਕੁਛ ਨਹੀਂ ਕਹਿੰਦਾ, ਉੱਠ ਠੰਡ ਨਾਲ ਤਾਂ ਇਹ ਮਰ ਜਾਂਦੀ ਹੁੰਦੀ ਹੈ ਗੱਲ ਕਰ, ਕੇਰਾ ਫਿਰ ਦੂਜੇ ਪਾਸੇ ਨੂੰ ਦੱਬ ਲੈਂਦੀ ਆ ਨਾ, ਤੇ ਕੇਰਾ ਉੱਤੋਂ ਦੀ ਪੈ ਗਈ ਇਹ, ਫਿਰ ਦੂਜੇ ਵੀ ਨਹੀਂ ਹਰੇ ਹੁੰਦੇ। ਪੱਟਣ ਦਾ ਆ ਜਾਂਦਾ ਨਜ਼ਾਰਾ ਜਮਾ।
ਹੂੰ।
ਆ ਦੇ ਐਂ ਪੱਟੀ ਜਾਂਦੇ ਜਿਵੇਂ ਜਿਵੇਂ ਝੋਨੇ ਦੀ ਪਨੀਰੀ ਪੱਟਦੇ ਹੁੰਦੇ ਆ।
ਉਹ ਇੰਨੀ ਪੋਲੀ ਹੁੰਦੀ ਆ।
ਉਹ ਤਾਂ ਪਾਣੀ ਹੁੰਦਾ, ਉਹ ਪਾਣੀ 'ਚ ਪੱਟਣੀ ਹੁੰਦੀ ਆ ਨਾ। ਬੈਠੇ ਬੈਠੇ ਅਰਖਿਆ ਚੜਿਆ, ਮੈਂ ਤਾਂ ਖਿੱਚ ਦੋਨੇ ਹੱਥਾਂ ਨਾਲ ਚੱਲਦਾ ਕੰਮ ਮਸ਼ੀਨ ਵਾਂਗੂ। ਚਲੋ ਠੀਕ ਹੈ ਜੀ, ਕੰਮ ਚੱਲਦੀ ਰਹਿਣਗੇ। ਓਕੇ।